ਸੋ ਦੋਸਤੋ, ਅੱਜ ਦੀ ਵੀਡੀਓ ਕਵਰ ਕਰਦੇ ਪਏ ਆਪਾਂ ਧੌਲੇ ਪਿੰਡ ਤੋਂ। ਤੁਹਾਨੂੰ ਚਾਰ ਪੈਂਦਾ ਦਿਖਾਉਣੇ ਪਏ ਆ ਆਪਾਂ। ਅੱਜ ਵੀਰ ਚਾਰ ਪਾਉਂਦੇ ਪਿਆ। ਸਿਸਟਮ ਦੇਖੋ, 50-75 ਦਾ ਟਰੈਕਟਰ ਆ ਜਿਹਦੇ ਉੱਪਰ ਲੱਗਿਆ ਵਾ ਲੋਡਰ। ਸੋ ਆਹ ਦੇਖੋ, ਇੱਥੇ ਟਰਾਲੀ ਉਤਰ ਗਈ ਤੇ ਸਿੱਧਾ ਉਹ ਚੱਕ ਕੇ ਮਾਰਦਾ ਜਾ ਕੇ 100 ਫੁੱਟ ਤੇ ਚੱਕ ਲੈ ਜਾਓ ਭਾਵੇਂ ਚਾਹੇ। ਸੋ ਆਹ ਦੇਖੋ, ਨਾਲੇ ਲਤਰਾਈ ਹੋਈ ਜਾਂਦੇ ਨਾਲ ਦੀ ਨਾਲ ਤੇ ਨਾਲੇ ਐ ਭਰ ਕੇ ਟੋਕਰਾ ਹੀ ਇੱਕ ਤਰ੍ਹਾਂ ਦਾ ਲੱਗਿਆ ਵਾ ਇਹਦੇ ਮੂਹਰੇ ਲੋਡਰ। ਸੋ ਦੇਖੋ, ਵੀਰ ਮਾਧੇ ਦੇ ਘਰੋਂ ਆਪਾਂ ਚਾਰ ਪਾਉਂਦੇ ਪਏ, ਖੇਤ ਚਾਰ ਪੈਂਦਾ ਪਿਆ ਸੀ ਇੱਥੇ। ਸੋ ਲਗਭਗ ਟੋਆ ਦੇਖੋ ਇਹਦੇ ਵਿੱਚ, ਵੀਰ ਕਹਿੰਦੇ 12 ਕਿੱਲੇ ਦਾ ਚਾਰ ਪਾਉਣਾ ਇਹਦੇ ਵਿੱਚ। ਸੋ ਆਹ ਦੇਖੋ, ਜੌਂਡੀਅਰ ਲਤਰੀ ਜਾਂਦੇ ਨਾਲੇ ਗਾਂਹ ਜਾ ਕੇ ਲਾਹ ਆਂਦਾ ਇਹ। ਸੋ ਦੇਖੋ, ਮਸ਼ੀਨਰੀ <coughs> ਦਾ ਜੋਗਾ ਪੂਰਾ ਜਮਾ ਤੇ ਜੌਂਡੀਅਰ ਤੇ ਲੱਗਿਆ ਵਾ ਸਿਸਟਮ। ਸੋ ਦੇਖੋ, ਉੱਥੋਂ ਭੱਟ ਲਿਆ ਤੇ ਨਾਲ ਦਾ ਲਦਰਦਾ ਤੁਰਿਆ ਜਾਂਦਾ ਇੱਥੋਂ ਤੀਕਰ। ਸੋ ਦੇਖੋ ਚੈੱਕ। ਸੋ ਦੇਖੋ ਜਮਾ ਕਿਆ ਬਾਤ ਆ, ਜੌਂਡੀਅਰ ਤੇ ਸਿਰਾ ਕਰਾਇਆ ਪਿਆ। MS India ਵਾਲਿਆਂ ਨੇ ਨਵਾਂ ਹੀ ਲਾਇਆ, ਹੰਡਿਆਏ ਤੋਂ ਲੱਗਿਆ। ਸੋ ਦੇਖੋ, ਮਾੜਾ ਮਾੜਾ ਸਿੱਟਦਾ ਤੁਰਿਆ ਜਾਂਦਾ ਤੇ ਨਾਲੇ ਹਵਾ ਪੈਂਦੀ ਤੁਰੀ ਜਾਂਦੀ ਨਾਲ ਦੀ ਨਾਲ ਇਹਦੇ ਤੇ ਨਾਲੇ ਹੋ ਜਾਂਦੀ ਲਤਰਾਈ। ਸੋ ਦੇਖੋ, ਸਾਰਾ ਕੰਮ ਇਲੈਕਟ੍ਰੋਨਿਕ ਆ ਇੱਥੇ ਜਮਾ। ਸੋ MS company ਨੇ ਜੌਂਡੀਅਰ 50-75 ਤੇ ਫਿੱਟ ਕਰਿਆ ਵਾ। ਸੋ ਦੇਖੋ, ਨਜ਼ਾਰੇ ਲਿਆਉਂਦਾ ਪਿਆ ਜਮਾ, ਚਾਰ ਐਨ ਲਤਰਾਈ ਕਰਦਾ ਤੁਰਿਆ ਜਾਂਦਾ ਜਮਾ ਤੇ ਨਾਲੇ ਪ੍ਰੈਸ ਹੁੰਦਾ ਤੁਰਿਆ ਜਾਂਦਾ ਤੇ ਨਾਲੇ ਮੰਨ ਕੇ ਚਲੋ ਕੋਈ ਕਰਾਹ ਪਾਉਣ ਦੀ ਲੋੜ ਨਹੀਂ ਟਰੈਕਟਰ ਦੇ ਮਗਰ ਹੋਰ ਨਹੀਂ। ਤੇ ਵੀਰਾਂ ਨੇ ਆਪ ਦਾ ਲਵਾਇਆ ਸਿਰਫ ਸਾਈਲੇਜ ਪਾਉਣ ਦੀ ਖਾਤਰ, ਕਹਿੰਦੇ ਸਾਈਲੇਜ ਦਾ ਕੰਮ ਲੈਵਾਂਗੇ ਨਾਲ, ਚਲੋ ਬਾਹੀ ਦਾ ਕੰਮ ਲੈਂਦੇ ਪਏ ਆ। ਸੋ ਦੇਖੋ, ਨਜ਼ਾਰਾ ਆਉਂਦਾ ਜਮਾ। ਪਿੰਡ ਧੌਲੇ ਦਾ ਆਪਾਂ ਵੀਡੀਓ ਕਵਰ ਕਰਦੇ ਹਾਂ, ਵੀਰ ਮਾਧੇ ਦੇ ਘਰੋਂ ਜਮਾ ਸਾਈਲੇਜ ਪੈਂਦਾ ਦੇਖੋ। ਸੋ ਦੇਖੋ, ਹਲਕਾ ਹਲਕਾ ਨਾਲ ਛਿੱਟਾ ਦਿੰਦਾ ਤੁਰਿਆ ਜਾਂਦਾ ਤੇ ਸਿਸਟਮ ਦਾ ਹੈਗਾ, ਮਸ਼ੀਨਰੀ ਦਾ ਹੈਗਾ 18-20 ਲੱਖ ਰੁਪਏ ਦੇ ਘੱਟੋ ਘੱਟ, ਪਰ ਹੈ ਨਜ਼ਾਰੇਦਾਰ ਜਮਾ। ਸੋ MS India loader ਇੱਥੋਂ ਲੱਗਿਆ ਬਾਈ ਦਾ।